ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈਗਾ। ਅੱਜ ਦੀ ਵੀਡੀਓ ਅਸੀਂ ਬਹੁਤ ਘੈਂਟ ਲੈ ਕੇ ਆਏ ਹਾਂ, ਤੁਸੀਂ ਆਪ ਹੀ ਦੇਖ ਕੇ ਕਹੋਗੇ ਵੀ ਐਚ ਆਰ ਉਨਾਹਠ rider ਬਾਈ ਇੰਨੇ ਘੈਂਟ ਵੀਡੀਓ ਲੈ ਕੇ ਆਏ ਨੇ। ਤਾਂ ਆਪਾਂ ਖੜੇ ਆਂਗੇ ਅੱਜ ਬਾਬਾ ਗੁੱਗਾ ਪੀਰ ਜੀ ਦੇ ਮੰਦਿਰ 'ਚ। ਬਾਬਾ ਗੁੱਗਾ ਪੀਰ ਜੀ ਇੱਕ ਹਿੰਦੂ ਸਮਾਜ ਦੇ ਚੌਹਾਨ ਪਰਿਵਾਰ ਦੇ ਵਿੱਚ ਨਾ ਜਨਮ ਹੋਇਆ ਤੇ ਇਹਨਾਂ ਨੂੰ ਕਿਵੇਂ ਪੀਰ ਦੀ ਉਪਾਧੀ ਮਿਲੀ। ਇੱਧਰ ਦੇਖੋ ਸੀ ਪੀਰ ਦੀ ਮਸਜਿਦ ਬਣੀ ਹੋਈ ਹੈਗੀ। ਇੱਕ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਏ ਸੀ ਬਾਬਾ ਗੁੱਗਾ ਪੀਰ ਜੀ। ਅਸੀਂ ਤੁਹਾਨੂੰ ਸਾਰੀ ਹਿਸਟਰੀ ਦੱਸਾਂਗੇ ਵੀਡੀਓ ਦੇ ਵਿੱਚ, ਸਾਡੀ ਵੀਡੀਓ ਤੇ ਬਣੇ ਰਹੋ। ਤਾਂ ਜੀ ਗੱਲ ਕਰਦੇ ਹਾਂ ਆਪਾਂ ਪੀਰਾਂ ਦੀ। ਪੰਜ ਪੀਰ ਹੋਏ ਨੇ ਆਪਣੇ ਇੰਡੀਆ ਦੇ ਵਿੱਚ। ਪੰਜਾਂ ਪੀਰਾਂ ਵਿੱਚੋਂ ਪਹਿਲੇ ਹੈਗੇ ਨੇ ਮੇਰੇ ਸਖੀ ਸੁਲਤਾਨ ਬਾਬਾ ਖਵਾਜਾ ਜੀ, ਦੂਜੇ ਹੈਗੇ ਨੇਗੇ ਬਾਬਾ ਸ਼ੇਖ ਹੈਦਰ ਅਲੀ ਜੀ ਮਲੇਰਕੋਟਲਾ ਵਾਲੇ, ਤੀਜੇ ਲੱਖ ਦਾਤਾ ਲਾਲਾਂ ਵਾਲੇ ਜੀ, ਤੇ ਚੌਥੇ ਨੇ ਬਾਬਾ ਮੁਰਾਦ ਸ਼ਾਹ ਜੀ, ਤੇ ਪੰਜਵੇਂ ਪੀਰ ਨੇ ਬਾਬਾ ਗੁੱਗਾ ਪੀਰ ਜੀ। ਜੀ ਪੁਰਾਣੀ ਕਹਾਵਤ ਹੈ ਜੀ, ਪੰਜ ਪੀਰ ਤੇ ਪੰਜ ਪਿਆਰੇ, ਪੰਜੇ ਦਰਿਆ ਪੰਜਾਬੀ, ਪੰਜ ਤੱਤਾਂ ਦਾ ਪੁਤਲਾ ਬੰਦਾ, ਪੰਜ ਵਕਾਰ ਸ਼ਰਾਬੀ, ਪੰਜ ਪੰਜ ਪਾਂਡਵ ਪੰਜ ਪਰਮੇਸ਼ਵਰ, ਪੰਜ ਨਵਾਜ਼ ਖੁਦਾ ਦੀ, ਪੰਜਾ ਸਾਹਿਬ ਗੁਰੂ ਦੀ ਨਗਰੀ ਪੰਜੇ ਨਾਲ ਨਵਾਜੀ, ਪੰਜ ਤੱਤਾਂ ਤੋਂ ਬਣੇ ਪੰਜੀਰੀ, ਪੰਜ ਤੋਂ ਬਣੀ ਪੰਜਾਬੀ। ਤਾਂ ਗੱਲ ਕਰ ਰਹੇ ਹਾਂ ਜੀ ਪੰਜ ਪੀਰਾਂ ਦੀ, ਤੇ ਅਸੀਂ ਤੁਹਾਨੂੰ ਦੱਸ ਦਿਆਂਗੇ ਇਹ ਗੱਲ ਹੈ ਪੁਰਾਣੇ ਸਮੇਂ ਦੀ, ਜਦੋਂ ਆਪਣੇ ਇੱਥੇ ਬਾਬਰ ਇੰਡੀਆ ਦੇ ਵਿੱਚ ਆਇਆ ਸੀਗਾ, ਉਦੋਂ ਅੰਗਰੇਜ਼ ਵੀ ਨਹੀਂ ਆਏ ਸੀਗੇ। ਗਿਆਰਾਂ ਸੌ ਸੱਤ ਈਸਵੀ ਦੀ ਗੱਲ ਹੈਗੀ। ਗੁੱਗਾ ਪੀਰ ਜੀ ਦਾ ਜਨਮ ਹੋਇਆ ਸੀਗਾ ਸ਼ਹਿਰ ਜਜਰੇਮਾ ਦੇ ਵਿੱਚ। ਉੱਥੋਂ ਦੇ ਰਾਜਾ ਜੈਵਰ ਰਿਆਸਤ ਦੇ ਰਾਜਾ ਸੀ ਤੇ ਰਾਣੀ ਵਾਸ਼ਲ ਸੀਗੀ। ਉਹਨਾਂ ਦੇ ਜੀ ਬਾਰਾਂ ਸਾਲਾਂ ਤੋਂ ਕੋਈ ਪੁੱਤਰ ਨਹੀਂ ਹੋਇਆ ਸੀ। ਉਹਨਾਂ ਨੇ ਕੀ ਕਰਿਆ, ਇੱਕ ਪੰਡਤਾਂ ਨੂੰ ਬੁਲਾਇਆ। ਪੰਡਤਾਂ ਨੂੰ ਬੁਲਾ ਕੇ ਪੁੱਛਿਆ ਵੀ ਸਾਡੇ ਜੀ ਪੁੱਤਰ ਨਹੀਂ ਹੋ ਰਿਹਾ, ਤੇ ਦੱਸੋ ਵੀ ਸਾਡੇ ਕਰਮਾਂ 'ਚ ਔਲਾਦ ਦਾ ਸੁੱਖ ਹੈਗਾ ਕਿ ਨਹੀਂ ਹੈਗਾ। ਤਾਂ ਪੰਡਤਾਂ ਨੇ ਟੇਵਾ ਲਾ ਕੇ ਦੱਸਿਆ, ਕਹਿੰਦੇ ਜੀ ਤੁਹਾਡੇ ਕਰਮਾਂ ਦੇ ਵਿੱਚ ਸੱਤ ਜਨਮ ਔਲਾਦ ਦਾ ਸੁੱਖ ਨਹੀਂ ਹੈਗਾ, ਤੁਹਾਡੇ ਦੋ ਜਨਮ ਲੰਘ ਚੁੱਕੇ ਨੇ, ਤੀਸਰਾ ਜਨਮ ਹੈ। ਪਰ ਹਾਂ, ਬਾਬਾ ਸ਼ਿਵ ਸ਼ੰਕਰ ਦੇ ਅਵਤਾਰ ਸ੍ਰੀ ਗੁਰੂ ਗੋਰਖਨਾਥ ਜੀ ਤੁਹਾਡੀ ਨਗਰੀ ਦੇ ਵਿੱਚ ਆਣਗੇ ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਤੁਹਾਡੇ ਪ੍ਰਾਪਤੀ ਹੋਊਗੀ ਔਲਾਦ ਦੀ। ਤਾਂ ਮਾਤਾ ਨੂੰ ਬਹੁਤ ਖੁਸ਼ੀ ਹੋਈ ਇਹ ਗੱਲ ਸੁਣ ਕੇ। ਉਧਰ ਗੋਰਖਨਾਥ ਦੀ ਬਾਰਾਂ ਸਾਲਾਂ ਦੀ ਤਪੱਸਿਆ ਪੂਰੀ ਹੋ ਗਈ ਤੇ ਬਾਬਾ ਮਛੰਦਰ ਨਾਥ ਦਾ ਆਸ਼ੀਰਵਾਦ ਲੈ ਕੇ ਉਹ ਸਵਾ ਲੱਖ ਨਾਥਾਂ ਦੇ ਨਾਲ, ਨਾਥਾਂ ਦਾ ਜਿਹੜਾ ਉਹ ਸੀਗਾ ਮੰਡਲੀ ਦਾ ਪ੍ਰਧਾਨ ਸੀਗਾ, ਬਣਾਤਾ ਕਾਨੀਫਾ ਨਾਥ ਨੂੰ। ਕਾਨੀਫਾ ਨਾਥ ਨੂੰ ਬਾਬਾ ਗੋਰਖਨਾਥ ਜੀ ਨੇ ਪੁੱਛਿਆ ਵੀ ਆਪਾਂ ਬਾਰਾਂ ਸਾਲਾਂ ਦਾ ਵਰਤ ਖੋਲ੍ਹਣਾ, ਕੋਈ ਸੱਤਿਆ ਵਾਲੀ ਮਾਈ ਆਪਣਾ ਵਰਤ ਖੁਲ੍ਹਾ ਸਕਦੀ ਹੈ, ਮੈਨੂੰ ਸੱਤਿਆ ਵਾਲੀ ਮਾਈ ਦੱਸ। ਕਾਨੀਫਾ ਨਾਥ ਨੇ ਦੱਸਿਆ ਜੀ ਚਾਰ ਮਾਈਆਂ ਨੇਗੀਆਂ, ਪਹਿਲੀ ਧਰਤੀ ਮਾਤਾ, ਦੂਜੀ ਹੈਗੀ ਆਦਿ ਸ਼ਕਤੀ ਮਾਤਾ, ਤੇ ਤੀਸਰੀ ਹੈ ਗੰਗਾ ਮਾਤਾ, ਤੇ ਚੌਥੀ ਦਦਰੇਵਾ ਸ਼ਹਿਰ ਦੀ ਰਾਣੀ ਮਾਤਾ ਵਾਸ਼ਲ। ਤੇ ਗੁਰੂ ਗੋਰਖਨਾਥ ਨੇ ਨਾਥਾਂ ਨੂੰ ਕਿਹਾ ਵੀ ਟਿੱਲੇ ਤੋਂ ਚੱਲੋ ਤੇ ਆਪਾਂ ਜਜਰੇਮਾ ਸ਼ਹਿਰ ਵੱਲ ਚੱਲੀਏ, ਆਪਣਾ ਵਰਤ ਖੋਲ੍ਹੀਏ। ਤਾਂ ਜਾ ਕੇ ਨਾਥਾਂ ਨੇ ਜੀ ਨੌ ਲੱਖਾ ਬਾਗ ਦੇ ਵਿੱਚ ਆਪਦੇ ਡੇਰੇ ਲਾਏ ਤੇ ਬਾਬਾ ਗੋਰਖਨਾਥ ਜੀ ਨੇ ਕਾਨੀਫਾ ਨਾਥ ਨੂੰ ਕਿਹਾ ਵੀ ਜਾ ਕੇ ਨਗਰੀ ਦੇ ਵਿੱਚੋਂ ਭਿੱਖਿਆ ਮੰਗ ਕੇ ਲੈ ਕੇ ਆ, ਤੇ ਇੱਕ ਗੱਲ ਯਾਦ ਰੱਖੀ, ਜਦੋਂ ਨਗਰੀ ਦੇ ਵਿੱਚ ਜਾਏਗਾ ਵੱਡੀ ਨੂੰ ਮਾਤਾ, ਛੋਟੀ ਨੂੰ ਧੀ ਤੇ ਬਰਾਬਰ ਦੀ ਨੂੰ ਭੈਣ, ਨਜ਼ਰ ਨੀਵੀਂ ਕਰਕੇ ਚੱਲਣਾ ਹੈਗਾ। ਤਾਂ ਕਾਨੀਫਾ ਨਾਥ ਨੇ ਜਦੋਂ ਮਹਿਲਾਂ ਵਿੱਚ ਜਾ ਕੇ ਅਲਖ ਜਗਾਈ, ਉਹਨਾਂ ਦੀ ਆਵਾਜ਼ ਸੁਣ ਕੇ ਗੋਲੀ ਹੀਰਾਂ ਉਹਨਾਂ ਦੀ ਆਵਾਜ਼ ਸੁਣ ਕੇ ਗੋਲੀ ਹੀਰਾਂ ਥਾਲੀ ਲਾਲਾਂ ਤੇ ਮੋਤੀਆਂ ਦੀ ਲੈ ਕੇ ਆਈ। ਕਾਨੀਫਾ ਨਾਥ ਨੇ ਪੁੱਠਾ ਮੋੜਤਾ ਗੋ ਗੋਲੀ ਹੀਰਾਂ ਨੂੰ, ਕਾਨੀਫਾ ਨਾਥ ਨੇ ਗੋਲੀ ਹੀਰਾਂ ਨੂੰ ਪੁੱਠਾ ਮੋੜਤਾ ਤੇ ਕਹਿੰਦਾ ਮੈਂ ਤੇਰੇ ਹੱਥੋਂ ਭਿੱਖਿਆ ਨਹੀਂ ਲੈਣੀ ਹੈਗੀ, ਮੈਂ ਭਿੱਖਿਆ ਲੈਣੀ ਹੈਗੀ ਮਾਤਾ ਵਾਸ਼ਲ ਦੇ ਹੱਥੋਂ, ਤੇ ਹਾਂ ਨਾਲੇ ਆਟੇ ਤੇ ਦਾਲ ਦੀ ਭਿੱਖਿਆ ਲੈਣੀ ਹੈ, ਮੈਨੂੰ ਹੀਰੇ ਮੋਤੀ ਨਹੀਂ ਚਾਹੀਦੇ। ਜਦੋਂ ਮਾਤਾ ਵਾਸ਼ਲ ਨੇ ਇਹ ਗੱਲ ਸੁਣੀ ਤਾਂ ਮਾਤਾ ਵਾਸ਼ਲ ਲੈ ਕੇ ਖੰਡੇ ਦੀ ਬਰਾਤ, ਜਦੋਂ ਮਾਤਾ ਵਾਸ਼ਲ ਨੇ ਇਹ ਗੱਲ ਸੁਣੀ ਤਾਂ ਖੰਡੇ ਦੀ ਬਰਾਤ ਲੈ ਕੇ ਮਾਤਾ ਸਾਧੂ ਕੋਲ ਆਈ, ਆਟੇ ਤੇ ਦਾਲ ਦੀ ਭਿੱਖਿਆ ਪਾਈ ਤੇ ਕਾਨੀਫਾ ਨਾਥ ਨੂੰ ਪੁੱਛਿਆ, ਕਹਿੰਦੇ ਜੀ ਮਾਇਆ ਨਾਲ ਹੀ ਸੰਸਾਰ ਚੱਲਦਾ। ਮਾਤਾ ਨੇ ਕਿਹਾ ਕਾਨੀਫਾ ਨਾਥ ਨੂੰ ਵੀ ਮਾਇਆ ਨਾਲ ਹੀ ਸੰਸਾਰ ਚੱਲਦਾ ਹੈਗਾ, ਤੂੰ ਮਾਇਆ ਲੈਣ ਤੋਂ ਇਨਕਾਰ ਕਾਹਤੋਂ ਕਰਤਾ? ਤਾਂ ਕਾਨੀਫਾ ਨਾਥ ਨੇ ਕਿਹਾ, ਮਾਤਾ ਜੇ ਮਾਇਆ ਨਾਲ ਹੀ ਇੰਨਾ ਪਿਆਰ ਹੁੰਦਾ ਤਾਂ ਫਿਰ ਜੰਗਲਾਂ 'ਚ ਜਾ ਕੇ ਕਾਹਨੂੰ ਤਾੜੀਆਂ ਲਾਉਣੀਆਂ ਸੀਗੀਆਂ। ਮਾਤਾ ਨੂੰ ਇਹ ਗੱਲ ਸੁਣ ਕੇ ਜੋਸ਼ ਆ ਗਿਆ ਤਾਂ ਮਾਤਾ ਨੇ ਕਾਨੀਫਾ ਨਾਥ ਨੂੰ ਜਵਾਬ ਦਿੱਤਾ ਅੱਗੋਂ, ਕਹਿੰਦੀ ਕੰਨ ਕਪੂਰੇ ਤੇਰੇ ਮੁੰਦਰਾਂ ਸ਼ੋਭਣ, ਜੋਵਣ ਜਾਂ ਕਮਾਲ, ਬਾਲਕ ਇਹਨੂੰ ਡਰਾਉਣ ਆਇਆ, ਬਾਤਾਂ ਕਰ ਲੈ ਮੇਰੇ ਨਾਲ। ਮੈਂ ਇਸ ਜਹਾਨੋਂ ਔਂਤਰੀ, ਮੇਰੀ ਜੱਗ ਵਿੱਚ ਸਾਂਝ ਰਲਾ, ਖੈਰ ਪੁੱਤਰ ਦੀ ਪਾ ਦੇ ਜੇ ਤੂੰ ਚੇਲਾ ਏ ਨਾਥ ਦਾ, ਮੇਰੇ ਸੁੱਤੇ ਲੇਖ ਜਗਾ ਦੇ ਜੇ ਤੂੰ ਚੇਲਾ ਏ ਨਾਥ ਦਾ। ਰਾਣੀ ਬਾਸ਼ਲ ਦੀ ਇਹ ਪੁਕਾਰ ਸੁਣ ਕੇ ਕਾਨੀਫਾ ਨਾਥ ਨੇ ਅੱਗੋਂ ਬਚਨ ਕੀਤੇ ਕਿ ਮੇਰੇ ਵਿੱਚ ਇਹ ਸਮਰੱਥਾ ਨਹੀਂ ਹੈ, ਮੇਰੇ ਸਤਿਗੁਰ ਵਿੱਚ ਇਹ ਸਮਰੱਥ ਹੈ। ਮਾਤਾ ਬਾਸ਼ਲ ਨੇ ਪੁੱਛਿਆ, ਤੇਰੇ ਗੁਰੂ ਦਾ ਨਾਂ ਕੀ ਹੈ? ਤਾਂ ਕਾਨੀਫਾ ਨਾਥ ਨੇ ਦੱਸਿਆ ਵੀ ਮੇਰੇ ਗੁਰੂ ਦਾ ਨਾਮ ਗੁਰੂ ਗੋਰਖਨਾਥ ਹੈ ਤੇ ਤੇਰੇ ਨੌ ਲੱਖੇ ਬਾਗ ਦੇ ਵਿੱਚ ਉਹਨਾਂ ਨੇ ਡੇਰਾ ਲਾਇਆ ਹੋਇਆ ਹੈਗਾ ਸਵਾ ਲੱਖ ਚੇਲਿਆਂ ਦੇ ਨਾਲ। ਕਾਨੀਫਾ ਨਾਥ ਦੀ ਇਹ ਗੱਲ ਸੁਣ ਕੇ ਮਾਤਾ ਬਾਸ਼ਲ ਨੂੰ ਪੰਡਤਾਂ ਵਾਲੀ ਗੱਲ ਯਾਦ ਆ ਗਈ। ਮਾਤਾ ਨੇ ਆਖਿਆ, ਜੋਗੀਆ ਮੈਨੂੰ ਤੇਰੇ ਗੁਰੂਆਂ ਦਾ ਦਰਸ਼ਨ ਕਰਵਾ ਦੇ। ਕਾਨੀਫਾ ਨਾਥ ਨੇ ਕਿਹਾ, ਮਾਤਾ ਸਵੇਰੇ ਸਾਦੇ ਭੇਸ ਦੁੱਧ ਤੇ ਸ਼ੱਕਰ ਦੀ ਭਿੱਖਿਆ ਲੈ ਕੇ ਆ ਜੀ। ਤੇ ਇਹ ਗੱਲ ਕਹਿ ਕੇ ਕਾਨੀਫਾ ਨਾਥ ਡੇਰੇ ਵੱਲ ਚੱਲ ਪਏ। ਨਾਥ ਜੀ ਗੁਰੂ ਕੋਲ ਆ ਗਏ ਇੰਨਾ ਕਹਿ ਕੇ ਤੇ ਉਹਨਾਂ ਨੇ ਭੰਡਾਰਾ ਲਾਇਆ। ਜਿੰਨੇ ਜੋਗੀ ਸੀਗੇ, ਨਾਥ ਦੇ ਚੇਲੇ ਸੀਗੇ, ਸਾਰਿਆਂ ਦਾ ਵਰਤ ਖਲਾਇਆ ਜੀ ਬਾਰਾਂ ਸਾਲਾਂ ਦਾ। ਬਾਬਾ ਗੋਰਖਨਾਥ ਜੀ ਬਹੁਤ ਖੁਸ਼ ਹੋਏ। ਇੱਧਰ ਅਗਲੀ ਸਵੇਰ ਅਗਲੀ ਸਵੇਰੇ ਜਦੋਂ ਰਾਣੀ ਬਾਸ਼ਲ ਤਿਆਰੀ ਕਰ ਰਹੀ ਸੀਗੀ, ਉਸ ਤੋਂ ਪਹਿਲਾਂ ਉਹਦੀ ਜੁੜਵਾ ਭੈਣ ਜਮਾ ਹਮ ਸ਼ਕਲ ਸੀਗੀ ਮਾਤਾ ਬਾਸ਼ਲ ਦੀ, ਉਹਦਾ ਨਾਮ ਕਾਸ਼ਲ ਸੀਗਾ।
ਉਹ ਪਹਿਲਾਂ ਡੇਰੇ 'ਚ ਬਾਗੀ ਤੇ ਗੁਰੂ ਗੋਰਖਨਾਥ ਤੋਂ ਦੋ ਪੁੱਤਰਾਂ ਦਾ ਵਰਦਾਨ ਲਿਆਈ। ਗੁਰੂ ਗੋਰਖਨਾਥ ਨੇ ਦੋ ਚੌਲਾਂ ਦੇ ਦਾਣੇ ਦਿੱਤੇ, ਕਹਿੰਦਾ ਮਾਤਾ ਆ ਲੈ, ਇਹਨੂੰ ਗਊ ਦੇ ਦੁੱਧ ਨਾਲ ਸਵੇਰੇ ਨਹਾ ਕੇ ਲੈ ਲਈ ਤੇ ਤੈਨੂੰ ਦੋ ਪੁੱਤਰ ਹੋਣਗੇ, ਸੁਰਜਨ ਤੇ ਦੁਰਜਨ, ਜਿਹੜੇ ਰਾਜਿਆਂ ਦੀ ਮੰਡਲੀ ਦੇ ਪੂਰੇ ਗੜ੍ਹ ਬਣਨਗੇ, ਉਹਨਾਂ ਦਾ ਨਾਮ ਪੂਰਾ ਚਮਕੂਗਾ। ਸੁਰਜਨ ਤੇ ਦੁਰਜਨ ਦੋ ਪੁੱਤਰ ਹੋਣਗੇ। ਉਹ ਲੈ ਕੇ ਦੋ ਪੁੱਤਰਾਂ ਦਾ ਵਰਦਾਨ ਮਾਤਾ ਕਾਸ਼ਲ ਆਪਦੇ ਘਰੇ ਆ ਗਈ। ਤੇ ਜਦੋਂ ਮਾਤਾ ਬਾਸ਼ਲ ਗਈ, ਗੁੱਗੇ ਦੀ ਮਾਂ, ਗੋਰਖਨਾਥ ਕੋਲੇ, ਗੋਰਖਨਾਥ ਨੂੰ ਗੁੱਸਾ ਆ ਗਿਆ, ਕਹਿੰਦਾ ਮਾਤਾ ਤੂੰ ਹੁਣ ਤਾਂ ਤੂੰ ਦੋ ਮੁੰਡਿਆਂ ਦਾ ਵਰਦਾਨ ਲੈ ਕੇ ਗਈ ਹੈ, ਦੁਬਾਰੇ ਫਿਰ ਡੇਰੇ 'ਚ ਆ ਗਈ। ਤਾਂ ਮਾਤਾ ਬਾਸ਼ਲ ਨੇ ਕਿਹਾ ਕਿ ਮੈਂ ਨਹੀਂ ਸੀ, ਉਹ ਮੇਰੀ ਸਖੀ ਭੈਣ ਸੀਗੀ, ਉਹ ਧੋਖੇ ਨਾਲ ਤੁਹਾਡੇ ਤੋਂ ਦੋ ਪੁੱਤਰਾਂ ਦਾ ਵਰਦਾਨ ਲੈ ਗਈ। ਜੋ ਦਿਵਿਆ ਦ੍ਰਿਸ਼ਟੀ ਲਾ ਕੇ ਗੋਰਖਨਾਥ ਜੀ ਨੇ ਦੇਖਿਆ, ਉਹ ਸੱਚੀ ਧੋਖੇ ਨਾਲ ਦੋ ਬੱਚਿਆਂ ਦਾ ਵਰਦਾਨ ਲੈ ਗਈ। ਤਾਂ ਗੁਰੂ ਗੋਰਖਨਾਥ ਜੀ ਨੇ ਕਿਹਾ, ਕਹਿੰਦਾ ਇਹ ਛਲ ਕਪਟ ਨਾਲ ਲੈ ਕੇ ਗਈ ਹੈਗੀ ਦੋ ਮੁੰਡਿਆਂ ਦਾ ਵਰਦਾਨ, ਇਹਦੇ ਮੁੰਡੇ ਛਲੀ ਕਪਟੀ ਬਣਨਗੇ ਤੇ ਉਹਨਾਂ ਦਾ ਅੰਤ ਵੀ ਇਸੇ ਕਾਰਨ ਹੀ ਹੋਊਗਾ। ਇੰਨਾ ਕਹਿ ਕੇ ਉਹਨੇ ਮਾਤਾ ਵਾਸ਼ਲ ਨੂੰ ਕਿਹਾ, ਇੰਨਾ ਕਹਿ ਕੇ ਉਹਨਾਂ ਨੇ ਮਾ- ਉਹਨੇ ਮਾਤਾ ਵਾਸ਼ਲ ਨੂੰ ਕਿਹਾ ਗੁਰੂ ਗੋਰਖਨਾਥ ਜੀ ਨੇ ਕਿ ਮਾਤਾ ਤੇਰੇ ਕਰਮਾਂ 'ਚ ਔਲਾਦ ਨਹੀਂ, ਜਿਹੜੀ ਮੇਰੀ ਬਾਰਾਂ ਸਾਲਾਂ ਦੀ ਤਪੱਸਿਆ ਸੀ ਉਹਦਾ ਫਲ ਤਾਂ ਤੇਰੀ ਭੈਣ ਲੈ ਗਈ ਤੇ ਹੁਣ ਮੇਰੇ ਕੋਲੇ ਕੁਛ ਨਹੀਂ ਮਾਤਾ। ਇੰਨੀ ਗੱਲ ਸੁਣ ਕੇ ਮਾਤਾ ਨੇ ਧਾਹ ਮਾਰੀ, ਨੇ ਕਿਹਾ ਦਰ ਦਰ ਤੇ ਮੰਗਣਾ ਨਹੀਂ, ਬਸ ਮੈਂ ਤੇਰੇ ਦਰ ਤੇ ਆਉਣਾ, ਜੇ ਪੁੱਤਰ ਦੇਣਾ ਨਹੀਂ ਨਾਥਾ ਛੱਡ ਦੇ ਸਾਧ ਕਹਾਉਣਾ, ਜੇ ਪੁੱਤਰ ਦੇਣਾ ਨਹੀਂ ਨਾਥਾ ਛੱਡ ਦੇ ਸਾਧ ਕਹਾਉਣਾ। ਤੇ ਗੁਰੂ ਗੋਰਖਨਾਥ ਜੀ ਨੂੰ ਬਹੁਤ ਦੁੱਖ ਹੋਇਆ ਵੀ ਮਾਈ ਦੇ ਕਰਮਾਂ ਦੇ ਵਿੱਚ ਔਲਾਦ ਨਹੀਂ। ਤਾਂ ਉਹਨਾਂ ਨੇ ਸ਼ਿਵ ਆਪਦਾ ਧਿਆਨ ਲਾਇਆ ਤੇ ਸ਼ਿਵ ਸ਼ੰਕਰ ਅੱਗੇ ਅਰਦਾਸ ਕਰੀ, ਬਾਬਾ ਜੀ ਕੋਈ ਬਖਸ਼ੋ। ਤਾਂ ਅੱਗੋਂ ਆਕਾਸ਼ਬਾਣੀ ਹੋਈ ਸ਼ਿਵਾ ਦੀ, ਉਹਨਾਂ ਨੇ ਕਿਹਾ ਵੀ ਪਹਿਲਾਂ ਹੀ ਜਿਹੜੀ ਇਹਨਾਂ ਗੁੱਗੇ ਪੀਰ ਨਾਲ ਵਿਆਹੀ ਜਾਊਗੀ ਉਹਦਾ ਜਨਮ ਹੋ- ਹੋਣਾ ਚਾਹੀਦਾ ਹੈਗਾ, ਉਹਦੇ ਸੰਜੋਗ ਹੀ ਗੁੱਗੇ ਨੂੰ ਲੈ ਕੇ ਆਣਗੇ, ਉਹਦੇ ਸੰਜੋਗ ਹੀ ਗੁੱਗੇ ਨੂੰ ਲੈ ਕੇ ਆਣਗੇ। ਤਾਂ ਗੋਰਖਨਾਥ ਜੀ ਨੇ ਸ਼ਿਵ ਸ਼ੰਕਰ ਤੋਂ ਪੁੱਛਿਆ ਕਿ ਬਾਬਾ ਜੀ ਐਂ ਵੀ ਦੱਸੋ ਵੀ ਉਹਦਾ ਜਨਮ ਕਿੱਥੇ ਹੋਊਗਾ। ਤਾਂ ਸ਼ਿਵ ਸ਼ੰਕਰ ਜੀ ਨੇ ਕਿਹਾ ਵੀ ਕਾਰੂ ਦੇਸ਼ ਬੰਗਾਲ ਦੇ ਵਿੱਚ ਜਾ, ਉੱਥੇ ਦੋ ਰਾਜਾ ਰਾਣੀ ਬਾਂਝ ਬੈਠੇ ਨੇਗੇ, ਉਹਨਾਂ ਨੂੰ ਔਲਾਦ ਦਾ ਸੁੱਖ। ਜਦੋਂ ਸੀਤਲਗੜ੍ਹ ਸ਼ਹਿਰ ਦੇ ਰਾਜਾ ਸਿੰਘੀ ਤੇ ਰਾਣੀ ਗੌੜਾ ਨੂੰ ਪਤਾ ਲੱਗਿਆ ਵੀ ਪਹੁੰਚੇ ਹੋਏ ਸੰਤ ਆਏ ਹੋਏ ਨੇ ਪੂਰੇ ਕਰਨੀ ਵਾਲੇ ਆਪਣੀ ਨਗਰੀ ਦੇ ਵਿੱਚ, ਤਾਂ ਉਹ ਦੋਹੇ ਬਾਬਾ ਗੋਰਖਨਾਥ ਜੀ ਕੋਲੇ ਆਏ, ਕਿਹਾ ਜੀ ਸਾਡੇ ਕਈ ਸਾਲਾਂ ਤੋਂ ਕੋਈ ਔਲਾਦ ਨਹੀਂ ਹੈਗੀ, ਸਾਨੂੰ ਔਲਾਦ ਦਾ ਦਾਨ ਦਿਓ ਜੀ ਬਾਬਾ ਜੀ। ਤੇ ਬਾਬਾ ਗੋਰਖਨਾਥ ਜੀ ਇਹਨਾਂ ਨੂੰ ਕਿਹਾ ਵੀ ਤੁਹਾਡੇ ਘਰੇ ਪੁੱਤਰੀ ਪੈਦਾ ਹੋਊਗੀ, ਪਰ ਉਹਦਾ ਵਿਆਹ ਤੁਸੀਂ ਦਦਰੇਮਾ ਸ਼ਹਿਰ ਦੇ ਰਾਜਾ ਗੁੱਗਾ ਪੀਰ ਜੀ ਨਾਲ ਕਰਨਾ ਹੈ, ਜਿਨ੍ਹਾਂ ਦਾ ਹਲੇ ਜਨਮ ਹੋਇਆ ਨਹੀਂ ਹੈਗਾ। ਤੇ ਉੱਥੋਂ ਦੇ ਰਾਜਾ ਨੇਗੇ ਰਾਜਾ ਜੈਵਰ ਸਿੰਘ ਜੀ, ਉੱਥੋਂ ਦੇ ਰਾਜਾ ਨੇ ਰਾਜਾ ਜੈਵਰ ਸਿੰਘ ਚੌਹਾਨ, ਉਹਨਾਂ ਦੇ ਪੁੱਤਰ ਗੁੱਗਾ ਪੀਰ ਨਾਲ ਹੀ ਤੁਸੀਂ ਆਪਦੇ ਕੁੜੀ ਦਾ ਵਿਆਹ ਕਰਨਾ ਹੈਗਾ, ਤਾਂ ਹੀ ਉਹਦਾ ਜਨਮ ਹੋਊਗਾ। ਇੰਨੀ ਗੱਲ ਕਹਿ ਕੇ ਗੁਰੂ ਗੋਰਖਨਾਥ ਜੀ ਮਾਤਾ ਬਾਸ਼ਲ ਕੋਲ ਚੱਲ ਪਏ। ਰਾਸਤੇ ਦੇ ਵਿੱਚ ਦੇਖਿਆ, ਰਾਹ ਦੇ ਵਿੱਚ ਕਿਸੇ ਦੇ ਘਰੇ ਪੁੱਤਰ ਹੋਇਆ ਸੀਗਾ, ਉਹਦੀ ਨਾਲ ਕੱਟ ਕੇ ਦਾਈ ਰੂੜੀ ਤੇ ਸਿੱਟਣ ਜਾ ਰਹੀ ਸੀ। ਗੁਰੂ ਗੋਰਖਨਾਥ ਜੀ ਨੇ ਦੇਖ ਲਿਆ, ਉਹਨਾਂ ਨੇ ਕੀ ਕਰਿਆ, ਜਿਹੜੀ ਨਾਲ ਸੀ ਝਾੜ ਕੇ ਆਪਦੇ ਝੋਲੇ 'ਚ ਪਾ ਲਈ ਤੇ ਨਾਲ ਉਹ ਭਭੂਤੀ ਪਾਈ ਗਈ, ਜਿੱਥੇ ਵੀ ਆਪਦਾ ਧੂਣਾ ਚੇਤਨ ਕਰਿਆ ਕਰਨ ਉਹੀ ਭਭੂਤੀ ਚੱਕ ਕੇ ਨਾਲ ਉਹਦੇ ਪਾ ਲਿਆ ਕਰਨ। ਉਹ ਤੋਂ ਗੂਗਲ ਧੂਫ ਤਿਆਰ ਕਰੀ, ਉਹ ਗੂਗਲ ਧੂਫ ਜਾ ਕੇ ਮਾਤਾ ਬਾਸ਼ਲ ਨੂੰ ਦਿੱਤੀ ਤੇ ਕਿਹਾ ਮਾਤਾ ਜਿਹੜਾ ਤੇਰੇ ਪੁੱਤਰ ਹੋਊਗਾ ਬਹੁਤ ਕਰਨੀ ਵਾਲਾ ਹੋਊਗਾ ਤੇ ਉਹਦਾ ਨਾਮ ਗੁੱਗਾ ਰੱਖੀ। ਤਾਂ ਹੀ ਆਪਾਂ ਗੁੱਗਾ ਪੀਰ ਕਹਿੰਦੇ ਆ ਜੀ। ਤੇ ਨਾਲੇ ਕਿਹਾ ਵੀ ਜਦੋਂ ਤੱਕ ਸੂਰਜ ਚੰਦ ਰਹੂਗਾ ਉਦੋਂ ਤੱਕ ਉਹਦਾ ਨਾਮ ਗੂੰਜੂਗਾ ਧਰਤੀ ਤੇ, ਐਡੀ ਕਰਨੀ ਵਾਲਾ ਤੇਰੇ ਪੁੱਤਰ ਹੋਊਗਾ, ਬਹੁਤ ਬਲਵਾਨ ਹੋਊਗਾ ਤੇ ਗਰੀਬਾਂ ਦੀ ਤੇ ਗਊ ਦੀ ਰੱਖਿਆ ਕਰੂਗਾ। ਇੰਨ ਇੰਨਾ ਵਰਦਾਨ ਲੈ ਕੇ ਮਾਤਾ ਖੁਸ਼ੀ ਖੁਸ਼ੀ ਜਦੋਂ ਆਪਦੇ ਮਹਿਲਾਂ ਵੱਲ ਆ ਰਹੀ ਸੀ ਤਾਂ ਰਾਹ ਦੇ ਵਿੱਚ ਜੀ ਦੋ ਘਰ ਸੀਗੇ, ਇੱਕ ਤਾਂ ਬਾਲਮੀਕ ਸਮਾਜ ਵਾਲਿਆਂ ਦਾ ਸੀਗਾ ਤੇ ਇੱਕ ਪੰਡਤਾਂ ਦਾ ਸੀ। ਉਹਨਾਂ ਦੇ ਵੀ ਕੋਈ ਔਲਾਦ ਨਹੀਂ ਸੀ। ਮਾਤਾ ਨੂੰ ਤਰਸ ਆਇਆ ਉਹ 'ਤੇ ਵੀ ਇਹ ਵੀ ਵਿਚਾਰੀਆਂ ਬਾਂਝ ਬੈਠੇ ਨੇ ਕਈ ਸਾਲਾਂ ਤੋਂ। ਉਹਨੇ ਤਿੰਨ ਹਿੱਸੇ ਕਰ ਲਏ ਗੂਗਲ ਧੂਫ ਦੇ। ਪਹਿਲਾ ਹਿੱਸਾ ਦੇਤਾ ਪੰਡਤਾਂ ਨੂੰ, ਦੂਸਰਾ ਹਿੱਸਾ ਦੇਤਾ ਬਾਲਮੀਕ ਸਮਾਜ ਦੀ ਔਰਤ ਨੂੰ ਤੇ ਤੀਸਰਾ ਆਪਦੇ ਨਾਲ ਲੈ ਗਈ। ਜਦੋਂ ਉਹ ਅੱਗੇ ਆਈ ਤੇ ਆਪਦੇ ਮਹਿਲ ਦੇ ਵਿੱਚ ਜਾਣ ਲੱਗੀ, ਉਹਨੇ ਦੇਖਿਆ ਵੀ ਮਹਿਲ ਦੇ ਵਿੱਚ ਇੱਕ ਉਹਨਾਂ ਦੀ ਘੋੜੀ ਵੀ ਸੀਗੀ ਰਾਜੇ ਦੀ, ਉਹ ਘੋੜੀ ਵੀ ਬਾਂਝ ਸੀ, ਉਹਦੇ ਵੀ ਕੋਈ ਬੱਚਾ ਨਹੀਂ ਹੋ ਰਿਹਾ ਸੀ। ਮਾਤਾ ਨੇ ਆਪਦੇ ਵਾਲੇ ਹਿੱਸੇ ਚੋਂ ਇੱਕ ਹਿੱਸਾ ਘੋੜੀ ਨੂੰ ਵੀ ਦੇਤਾ। ਤਾਂ ਜੀ ਚਾਰ ਚਾਰੇ ਇਕੱਠੇ ਪੈਦਾ ਹੋਏ ਸੀਗੇ, ਗੁੱਗਾ ਪੀਰ ਜੀ ਤੇ ਲੀਲਾ ਘੋੜਾ ਤੇ ਪੰਡਤਾਂ ਦੇ ਘਰੇ ਆਇਆ ਸੀਗਾ ਪੰਡਤ ਨਾਹਰ ਚੰਦ ਪਾਂਡੇ ਤੇ ਬਾਲਮੀਕ ਸਮਾਜ ਦੇ ਘਰੇ ਹੋਇਆ ਸੀਗਾ ਗੋਤਵਾਲ। ਇਹ ਚਾਰੇ ਇਕੱਠੇ ਸੀਗੇ। ਜਦੋਂ ਇਹਨਾਂ ਨਾਲ ਯੁੱਧ ਹੋਇਆ ਸੀਗਾ ਉਦੋਂ ਉਸ ਟਾਈਮ ਬਾਬਰ ਦਾ ਪੂਰਾ ਸਿੱਕਾ ਚੱਲਦਾ ਸੀ ਇੰਡੀਆ ਦੇ ਵਿੱਚ ਤੇ ਬਾਬਰ ਦਾ ਮੁੰਡਾ ਮੁਹੰਮਦ ਗਜ਼ਨਵੀ ਵੀ ਉਹਨੇ ਇਹਨਾਂ ਦੇ ਏਰੀਏ ਦੇ ਵਿੱਚ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਸੀਗੀ। ਜਿਹੜਾ ਤੁਹਾਨੂੰ ਦੱਸ ਦਈਏ ਗੁੱਗਾ ਪੀਰ ਜੀ ਦਾ ਜਿਹੜਾ ਰਿਆਸਤ ਸੀਗੀ, ਤੁਹਾਨੂੰ ਦੱਸ ਦਈਏ ਵੀ ਜਿਹੜੀ ਗੁੱਗੇ ਪੀਰ ਦੀ ਰਿਆਸਤ ਸੀ ਉਹ ਸੀਗੀ ਇੱਥੋਂ ਝੱਜਰ ਤੱਕ, ਦਿੱਲੀ ਦੇ ਲਵੇ ਵਗ ਗਿਆ ਝੱਜਰ, ਤੇ ਇੱਧਰ Rajasthan 'ਚ ਚਿਤੌੜਗੜ੍ਹ ਤੱਕ। ਐਡੀ ਵੱਡੀ ਰਿਆਸਤ ਸੀ ਰਾਜਾ ਆਹ ਰਾਜਾ ਗੁੱਗਾ ਜ਼ਾਹਰ ਪੀਰ ਜੀ ਦੀ। ਇਹਨਾਂ ਨੇ ਗਰੀਬਾਂ ਦੀ ਰੱਖਿਆ ਕਰੀ ਤੇ ਤਾਂ ਹੀ ਇਹਨਾਂ ਨੂੰ ਗੁੱਗਾ ਪੀਰ ਜੀ ਦਾ ਦਰਜਾ ਦਿੱਤਾ ਗਿਆ ਹੈਗਾ। ਬਾਕੀ ਤੁਹਾਨੂੰ ਅਸੀਂ ਜਾ ਕੇ ਦਿਖਾਵਾਂਗੇ, ਮੈੜੀ ਤੇ ਚੱਲਿਆਂਗੇ। ਹੁਣ ਅੱਜ ਦੀ ਯਾਤਰਾ ਸਾਡੀ Rajasthan ਦੀ ਹੈਗੀ। ਇੱਥੋਂ ਜਾਵਾਂਗੇ ਚੂਰੂ ਜ਼ਿਲ੍ਹਾ Rajasthan ਦਾ, ਜਿੱਥੇ ਅੱਜ ਵੀ ਜਜਰੇਮਾ ਸ਼ਹਿਰ ਹੈਗੇ ਆ। ਗੁੱਗਾ ਪੀਰ ਜੀ ਦੇ ਵੰਸ਼ਜ ਅਠਾਰ੍ਹਵੀਂ ਪੀੜ੍ਹੀ ਦੇ ਪਹਾੜ ਸਿੰਘ ਅੱਜ ਵੀ ਹੈਗੇ ਨੇਗੇ ਤੇ ਉਹਨਾਂ ਦੇ ਪੋਤੇ ਨੇਗੇ ਦੋ, ਇੱਕ ਪ੍ਰੇਮ ਸਿੰਘ ਚੌਹਾਨ ਤੇ ਦੂਜੇ ਦਾ ਨਾਮ ਹੈ ਕੁਲਦੀਪ ਸਿੰਘ ਚੌਹਾਨ। ਉਹਨਾਂ ਨਾਲ ਵੀ ਤੁਹਾਨੂੰ ਅਸੀਂ ਮਿਲਾਵਾਂਗੇ। ਅੱਜ ਵੀ ਚੂਰੂ ਜ਼ਿਲ੍ਹੇ ਦੇ ਵਿੱਚ ਜਜਰੇਮਾ ਸ਼ਹਿਰ ਹੈਗਾ ਜੀ। ਅਸੀਂ ਚੱਲਦੇ ਹਾਂ, ਅੱਜ ਦੀ ਰਾਈਡ ਜੀ ਉੱਥੇ ਹੀ ਕਰਦੇ ਹਾਂ। ਚਲੋ ਜੀ, ਅੱਜ ਦੀ ਰਾਈਡ ਸ਼ੁਰੂ ਕਰ ਦਿਆਂਗੇ ਬਾਬਾ ਗੁੱਗਾ ਜ਼ਾਹਰ ਪੀਰ ਜੀ ਦੇ ਪਿੰਡ ਜਜਰੇਮਾ ਸ਼ਹਿਰ।
ਜੈ ਬਾਬਾ ਜੀ।
ਜੈ ਬਾਬਾ ਗੁੱਗਾ ਪੀਰ ਜੀ, ਮਿਹਰ ਕਰਿਓ ਸਾਡੇ ਤੇ, ਆਪਦੀ ਕਿਰਪਾ ਬਣਾਏ ਰੱਖਿਓ।
ਜੈਕਾਰਾ ਲਾ ਦੇ।
ਜੈਕਾਰਾ ਬਾਬੇ ਗੁੱਗਾ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।